ਜੰਡਿਆਲਾ ਗੁਰੂ ਦੇ ਨਿੱਜਰਪੁਰਾ ਟੋਲ ਪਲਾਜ਼ਾ ਤੇ VIP ਲੈਣ ਬੰਦ ਹੋਣ ਕਾਰਨ ਆਮ ਜਨਤਾ ਨੂੰ ਕਰਨਾ ਪੈ ਰਿਹਾ ਪਰੇਸ਼ਾਨੀ ਦਾ ਸਾਹਮਣਾ। ਭਾਜਪਾ ਐਸਸੀ ਮੋਰਚਾ ਦੇ ਜਨਰਲ ਸਕੱਤਰ ਬਲਵਿੰਦਰ ਗਿੱਲ ਨੇ ਅੱਜ ਟੋਲ ਪਲਾਜ਼ਾ ਤੇ ਆ ਕੇ ਟੋਲ ਪਲਾਜ਼ਾ ਦੇ ਮੈਨੇਜਰ ਰਸੀਦ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਉੱਥੋਂ ਦੀਆਂ ਕਮੀਆਂ ਬਾਰੇ ਜਾਣੂ ਕਰਵਾਇਆ ਅਤੇ ਮਹੀਨਿਆਂ ਤੋਂ ਬੰਦ ਪਈ VIP ਲੈਣ ਨੂੰ ਸਾਫ਼ ਕਰਾ ਕੇ ਮੌਕੇ ਤੇ ਚਾਲੂ ਕਰਵਾਇਆ। ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ 1 ਕਿਲੋਮੀਟਰ ਤੋਂ ਲੈ ਕੇ 5 ਕਿਲੋਮੀਟਰ ਦੇ ਘੇਰੇ ਵਿੱਚ ਆਉਂਦੇ ਪਿੰਡ ਦੇ ਲੋਕਾਂ ਨੂੰ ਫਰੀ ਪਾਸ ਦਿੱਤੇ ਜਾਣੇ ਚਾਹੀਦੇ ਹਨ ਤੇ ਐਮਰਜੈਂਸੀ ਐਂਬੂਲੈਂਸ ਨੂੰ ਵਿਪ ਰਸਤੇ ਰਾਹੀਂ ਪਹਿਲ ਦੇ ਆਧਾਰ ਤੇ ਜਾਣ ਦੇਣਾ ਚਾਹੀਦਾ ਹੈ। ਮੈਨੇਜਰ ਰਾਸ਼ਿਦ ਨੇ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਵਿਪ ਰਸਤੇ ਦੀ ਸਫਾਈ ਕਰਾ ਕੇ ਰਸਤੇ ਨੂੰ ਚਾਲੂ ਕਰਵਾ ਦਿੱਤਾ ਗਿਆ। ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਸ਼ਿਦ ਨੇ ਕਿਹਾ ਕਿ ਟੋਲ ਪਲਾਜ਼ਾ ਹਰ ਮਹੀਨੇ ਘਾਟੇ ਵਿੱਚ ਜਾ ਰਿਹਾ ਹੈ। ਇਸ ਦਾ ਕਾਰਨ ਕਈ ਲੋਕ ਜਿਨ੍ਹਾਂ ਨੇ ਜਾਲੀ ਕਾਰਡ ਬਣਾਏ ਹੋਏ ਹਨ, ਉਹ ਵੀ ਸਾਡੇ ਵਰਕਰਾਂ ਨਾਲ ਲੜ ਝਗੜ ਕੇ ਆਪਣੀ ਗੱਡੀ ਕੱਢ ਕੇ ਲੈ ਜਾਂਦੇ ਹਨ। ਕਈ ਵਾਰ ਤਾਂ ਕਈ ਲੋਕ ਦੋ ਨੰਬਰ ਵਿੱਚ ਕਿਸਾਨਾਂ ਦਾ ਕਾਰਡ ਜਾਂ ਝੰਡਾ ਲਗਾ ਕੇ ਆਪਣੀਆਂ ਗੱਡੀਆਂ ਨੂੰ ਕੱਢ ਕੇ ਲੈ ਜਾਂਦੇ ਹਨ, ਜਿਸ ਕਾਰਨ ਟੋਲ ਪਲਾਜ਼ੇ ਨੂੰ ਲੱਖਾਂ ਰੁਪਏ ਦਾ ਘਾਟਾ ਸਹਿਣਾ ਪੈ ਰਿਹਾ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਆ। ਮੈਂ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦਾ ਪੰਜਾਬ ਦਾ ਐਕਸ ਜਨਰਲ ਸੈਕਟਰੀ ਹਾਂ ਔਰ ਜੰਡਿਆਲਾ ਗੁਰੂ ਦਾ ਰਹਿਣ ਵਾਲਾ। ਔਰ ਮੇਰੇ ਨਾਲ ਇੱਥੇ ਚੋਰਕੋਟ ਪਿੰਡ ਵਾ, ਉਹਦੇ ਸਾਰੇ ਨਵਾਂ ਕੋਟ ਦੀ ਪੰਚਾਇਤ ਆ ਔਰ ਸਾਡੇ ਜੰਡਿਆਲੇ ਦੇ ਕੁਝ ਮੋਹਤਬਾਰ ਬੰਦੇ ਆਏ ਆ, ਮੈਂਬਰ ਪੰਚਾਇਤ ਆਏ ਸਾਡੇ ਨਾਲ। ਸੋ ਮਸਲਾ ਇਹ ਸੀਗਾ ਕਿ ਬਹੁਤ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਕਿ ਜੰਡਿਆਲਾ ਗੁਰੂ ਦਾ ਜਿਹੜਾ ਟੋਲ ਪਲਾਜ਼ਾ ਸੀਗਾ, ਉੱਥੇ ਬੜਾ ਲੰਮਾ ਜਿਹੜਾ ਜਾਮ ਲੱਗਦਾ ਸੀ। ਜਦੋਂ ਐਂਬੂਲੈਂਸ ਆਉਂਦੀ ਸੀ, ਉਹਨੂੰ ਵੀ ਅੱਧਾ ਅੱਧਾ ਘੰਟਾ, 20-20, 25-25 ਮਿੰਟ ਜਿਹੜਾ ਉਹਨੂੰ ਉੱਥੇ ਖਲੋਣਾ ਪੈਂਦਾ ਸੀ। ਜਿਹੜੀ ਕੋਈ VIP ਗੱਡੀ ਆਉਂਦੀ ਸੀ ਜਾਂ ਐਮਰਜੈਂਸੀ ਕੋਈ ਵੀ ਸੇਵਾਵਾਂ ਸੀ, ਇਹ ਟੋਲ ਪਲਾਜ਼ੇ ਤੇ ਬਿਲਕੁਲ ਬੰਦ ਕੀਤੀਆਂ ਗਈਆਂ ਸੀਗੀਆਂ। ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ, ਪਿੰਡਾਂ ਦੇ ਮੈਂਬਰ ਪੰਚਾਇਤ ਦਾ, ਸਰਪੰਚਾਂ, ਮੋਹਤਬਾਰ ਬੰਦਿਆਂ ਨੇ ਇਕੱਠੇ ਹੋ ਕੇ ਅੱਜ ਇੱਕ ਜਿਹੜਾ ਰਸਤਾ ਸੀ ਉਹ ਓਪਨ ਕਰਾਇਆ। ਇਹਨਾਂ ਨੂੰ ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਐਮਰਜੈਂਸੀ ਸੇਵਾਵਾਂ ਵਾਸਤੇ ਜਿਹੜਾ ਖੋਲ੍ਹਿਆ ਜਾਵੇ। ਔਰ ਤੁਹਾਡੇ ਮਾਧਿਅਮ ਤੋਂ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਕੱਲਾ ਜੰਡਿਆਲਾ ਟੋਲ ਪਲਾਜ਼ਾ ਨਹੀਂ, ਢਿਲਵਾਂ ਟੋਲ ਪਲਾਜ਼ੇ ਦਾ ਵੀ ਬੜੇ ਦਿਨਾਂ ਤੋਂ ਇਹੀ ਹਾਲ ਚੱਲ ਰਿਹਾ। ਉੱਥੇ ਵੀ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀ, ਉਹਨਾਂ ਨੇ ਬਿਲਕੁਲ ਬੰਦ ਕੀਤੀਆਂ ਗਈਆਂ ਵਾ। ਅਸੀਂ ਜਿੱਥੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਸੁੱਖ ਸਹੂਲਤ ਵਾਸਤੇ ਇੱਕ ਇੱਕ ਸਰਕਾਰੀ ਗੱਡੀ ਪੁਲਿਸ ਦੀ ਜਿਹੜੀ ਆ ਹਰ ਟੋਲ ਪਲਾਜ਼ੇ ਦੇ ਉੱਤੇ ਦਿੱਤੀ ਜਾਵੇ, ਕਿਉਂਕਿ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਇਹਨਾਂ ਦੇ ਸਟਾਫ ਨੂੰ ਵੀ ਆਉਂਦੀਆਂ ਤੇ ਸਾਡੇ ਵਰਗੇ ਲੋਕਾਂ ਨੂੰ ਵੀ ਆਉਂਦੀਆਂ। ਸੋ ਜਿਹੜੇ ਬੰਦੇ ਲੋਕਲ ਆ, ਉਹਨਾਂ ਦੀ ਬੜੀ ਲੜਾਈ ਰਹਿੰਦੀ ਸੀ ਕਿ ਅਸੀਂ ਲੋਕਲ ਆ ਜੀ, 3 ਕਿਲੋਮੀਟਰ ਤੋਂ, 4 ਕਿਲੋਮੀਟਰ ਤੋਂ। ਉਹਨਾਂ ਨੂੰ ਮੈਂ ਇਹ ਕਿਹਾ ਕਿ ਜਿਹੜੇ 4 ਔਰ 5 ਕਿਲੋਮੀਟਰ ਦੀ ਦੂਰੀ ਦੇ ਵਿੱਚ ਜਿਹੜੇ ਬੰਦੇ ਆ ਰਹੇ ਆ, ਉਹਨਾਂ ਨੂੰ ਜਿਹੜੇ ਪਾਸ ਜਿਹੜੇ ਆ ਉਹ ਫ੍ਰੀ ਕੀਤੇ ਜਾਣ ਔਰ ਜਿਹੜੀਆਂ ਐਂਬੂਲੈਂਸ ਜਾਂ ਹੋਰ ਇਹੋ ਜਿਹੀਆਂ VIP ਗੱਡੀਆਂ ਵਾਸਤੇ ਜਾਂ ਐਮਰਜੈਂਸੀ ਵਾਸਤੇ ਸੇਵਾਵਾਂ ਜਿਹੜੀਆਂ ਉਹ ਖੋਲ੍ਹੀਆਂ ਜਾਣ।
ਤੁਹਾਡੇ ਇੱਕ ਇੱਕ ਬੰਦੇ ਜਿਹੜੇ ਆ, ਦੋ ਦੋ ਬੰਦੇ ਜਿਹੜੇ ਆ, ਉਹ ਐਮਰਜੈਂਸੀ ਸੇਵਾਵਾਂ ਤੇ ਬੈਠੇ ਹੋਣ। ਜਦੋਂ ਕੋਈ ਐਮਰਜੈਂਸੀ ਸੇਵਾ ਆਉਂਦੀ, ਗੱਡੀ ਆਉਂਦੀ ਆ ਜਾਂ ਕੋਈ VIP ਰਸਤਾ ਆਉਂਦਾ ਜਾਂ ਕੋਈ ਵੀ ਆਉਂਦਾ ਪ੍ਰਸ਼ਾਸਨ ਅਧਿਕਾਰੀ, ਉਹਦੇ ਵਾਸਤੇ ਜਿਹੜਾ ਇਮੀਡੀਏਟਲੀ ਇਹ ਦਰਵਾਜ਼ਾ ਜਿਹੜਾ ਖੋਲ੍ਹਿਆ ਜਾਵੇ, ਤਾਂ ਜੋ ਲੋਕਾਂ ਦੀ ਜਿਹੜੀ ਆ ਉਹ ਜਾਨ ਮਾਲ ਦੀ ਰਾਖੀ ਜਿਹੜੀ ਕੀਤੀ ਜਾ ਸਕੇ। ਕਈ ਬਹੁਤ ਆਦਮੀ ਜਿਹੜੇ ਬਿਮਾਰ ਹੁੰਦੇ, ਪ੍ਰਾਈਵੇਟ ਗੱਡੀਆਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਵੀ ਮੁੱਖ ਰੱਖਦਿਆਂ ਹੋਇਆਂ ਇਹ ਰਸਤੇ ਜਿਹੜੇ ਆ ਖੋਲ੍ਹੇ ਜਾਣ, ਉਹ ਟਾਈਮ ਨਾਲ ਆਪਣੇ ਕੰਮ ਦੇ ਉੱਤੇ ਪਹੁੰਚ ਸਕਣ।
ਜੀ, ਮੇਰਾ ਨਾਮ ਰਾਸ਼ਿਦ ਹੈ।
ਅੱਜ ਜਿਹੜਾ ਇੱਥੇ
ਕੱਟ ਕੀਤਾ ਗਿਆ, ਕਿਸ ਕਾਰਨ ਕੀਤਾ?
ਇਹ ਆਪਣਾ ਜੀ ਇੱਕ ਟ੍ਰੈਫਿਕ ਜਿਹੜੀ ਲੱਗਦੀ ਸੀ ਜ਼ਿਆਦਾ ਇੱਥੇ, ਉਹਦੇ ਕਰਕੇ ਸੀਗਾ ਤੇ ਉਹੀ ਉਹਨਾਂ ਨੂੰ ਆਪਣੀ ਸਾਰੀ ਆਪਾਂ ਪਰੇਸ਼ਾਨੀਆਂ ਦੱਸੀਆਂ ਕਿ ਸਾਨੂੰ ਇੱਦਾਂ ਡੇਲੀ ਮਤਲਬ 2-3 ਲੱਖ ਰੁਪਏ ਦਾ ਜਿਹੜਾ ਸਾਡਾ ਘਾਟੇ ਜਾ ਰਿਹਾ ਟੋਲ ਪਲਾਜ਼ਾ ਤੇ ਉਸ ਚੱਕਰ 'ਚ ਆਪਣੀ ਗੱਡੀ ਬਹੁਤ ਜ਼ਿਆਦਾ ਫ੍ਰੀ ਨਿਕਲ ਰਹੀ, ਮਤਲਬ 7-8 ਹਜ਼ਾਰ ਗੱਡੀ ਡੇਲੀ ਦੀ ਫ੍ਰੀ ਨਿਕਲ ਰਹੀ ਹੈ ਤੇ ਉਹ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਉਸ ਕਰਕੇ। ਤੇ ਨਾਲੇ ਇਹਨਾਂ ਨੇ VIP ਲੈਣ ਲਈ ਕਿਹਾ ਸੀ ਕਿ ਐਂਬੂਲੈਂਸ ਵਗੈਰਾ ਲਾਈਨ 'ਚ ਲੱਗਦੀਆਂ ਨੇ ਤੇ ਉਹਦੇ ਲਈ ਆਪਾਂ VIP lane ਜਿਹੜੀ ਆ ਖੋਲ੍ਹ ਦਿੱਤੀ ਹੈ ਤੇ ਨਾਲੇ ਉਹਨਾਂ ਨੇ ਕਿਹਾ ਕਿ ਪੂਰੀ ਸਪੋਰਟ ਹੋਊਗੀ ਤੁਹਾਨੂੰ ਲੋਕਲਾਂ ਵੱਲੋਂ। ਤੇ ਸਾਨੂੰ ਇਹ ਇੱਕ ਰਿਕੁਐਸਟ ਹੈ ਕਿ ਲੋਕਲ ਜਿਹੜੇ ਆ ਉਹ VIP lane 'ਚ ਜਿਹੜੇ ਪਾਸ ਅਗਰ ਆਪਣੇ ਲੈ ਰਹੇ ਆ ਤੇ ਉਹ VIP lane 'ਚੋਂ ਨਿਕਲਣ ਤੇ ਜਿਹੜੇ ਉਹ ਮਤਲਬ ਆ ਕੇ ਜ਼ਬਰਦਸਤੀ ਮੁੰਡਿਆਂ ਨੂੰ ਧੱਕਾ ਮੁੱਕਾ ਕਰਕੇ ਜਾਂ ਇੱਦਾਂ ਬੈਰੀਗੇਟ ਸਾਈਡ ਤੇ ਫੈਂਕ ਕੇ ਜੀ ਆਪਾਂ VIP 'ਚੋਂ ਜਾਣਾ ਇਹ ਵੋ, ਤੇ ਸਾਨੂੰ ਉਹ ਸਪੋਰਟ ਚਾਹੀਦੀ ਆ ਲੋਕਲਾਂ ਵੱਲੋਂ ਤੇ ਸਾਨੂੰ ਉਹ ਕੋਆਪਰੇਟ ਕਰਕੇ ਚੱਲੋ ਤੇ ਆਪਾਂ ਤੁਹਾਡੀ ਜਿਹੜੀ ਜਿਹੜੀ ਮੰਗ ਹੈਗੀ ਜੋ ਜਾਇਜ਼ ਹੈ, ਉਹ ਆਪਾਂ ਬਿਲਕੁਲ ਤਿਆਰ ਹਾਂ।
ਤੁਹਾਡੇ ਟੋਲ ਪਲਾਜ਼ੇ ਦੇ ਕਈ ਵਾਰੀ ਬਹਿਸਬਾਜ਼ੀ ਬਹੁਤ ਹੁੰਦੀ ਆ, ਅੱਗੇ ਵੀ ਕਈ ਵਾਰੀ ਆਏ ਆ।
ਜੀ। ਸਰ, ਉਹਦਾ ਕਾਰਨ ਜੀ।
ਜਿਹੜੇ ਤੁਹਾਡੇ ਮੁਲਾਜ਼ਮ ਆ, ਜਿਹੜੇ ਤੁਸੀਂ ਖਿਲਾਰੇ ਆ, ਉਹ ਬਹਿਸਬਾਜ਼ੀ ਕਈ ਵਾਰੀ ਬਹੁਤ ਲੰਮੀ ਚੌੜੀ ਲੈ ਜਾਂਦੇ ਆ।
ਜੀ।
ਉਸ ਕਾਰਨ ਵੀ ਪਿੱਛੇ ਜਿਹੜਾ ਜਾਮ ਲੱਗਦਾ।
ਜੀ ਬਿਲਕੁਲ ਸਰ, ਉਹਦਾ ਸਰ ਰੀਜ਼ਨ ਇਹ ਹੈ ਕਿ ਜਿਵੇਂ ਕੋਈ ਅਗਰ ਕਹਿੰਦਾ ਜੀ ਮੈਂ ਲੋਕਲ ਹਾਂ, ਮੈਂ ਟੋਲ ਨਹੀਂ ਦੇਣਾ, ਤੇ ਉਹ ਕਹਿੰਦੇ ਆ ਸਰ ਆਪਣੀ ID ਵਗੈਰਾ ਲੋਕਲ ਦਿਖਾ ਦਿਓ, ਤੇ ਉਹ ਕਹਿੰਦੇ ਆ ਕਿ ਮੈਂ ID ਵੀ ਨਹੀਂ ਦਿਖਾਣੀ ਤੇ ਪੈਸੇ ਵੀ ਨਹੀਂ ਦੇਣੇ, ਟੋਲ ਵੀ ਨਹੀਂ ਕਟਾਣਾ ਤੇ ਇਦਾਂ ਹੀ ਤੁਸੀਂ ਜੋ ਕਰਨਾ ਕਰੋ। ਉਸ ਚੱਕਰ 'ਚ ਕਿਆ ਹੁੰਦਾ ਕਿ ਫਿਰ ਉੱਥੇ ਬਹਿਸਬਾਜ਼ੀ ਲੱਗਦੀ ਆ ਤੇ ਪਿੱਛੇ ਉਸ ਚੱਕਰ ਟ੍ਰੈਫਿਕ ਲੱਗ ਜਾਂਦੀ ਆ।
ਦੂਜਾ ਸਵਾਲ ਇਹ ਹੈ ਕਿ ਜਿੱਦਾਂ ਤੁਸੀਂ VIP ਰਸਤੇ ਖੋਲ੍ਹ ਦਿੱਤੇ ਆ, ਇੱਥੇ ਤੁਸੀਂ ਆਪਣੇ ਦੋ ਦੋ ਮੁਲਾਜ਼ਮ ਖਿਲਾਰੋ, ਉਹਨਾਂ ਨੂੰ ਸਕੈਨਰ ਦਿਓ, ਉਹਨਾਂ ਨਾਲ ਤੁਹਾਡਾ ਬਿਹਤਰ ਨਹੀਂ ਹੋ ਸਕਦਾ?
ਬਿਲਕੁਲ ਜੀ। ਜੀ ਨਹੀਂ ਸਰ।
ਲੜਾਈ ਝਗੜਾ ਵੀ
ਸਰ, ਐਕਚੁਅਲੀ ਇੱਥੇ ਆਪਾਂ ਨਹੀਂ ਕੱਟ ਸਕਦੇ, ਆਪਾਂ ਉੱਥੇ ਕੈਮਰੇ ਲੱਗੇ ਹੁੰਦੇ ਆ, ਜਿਹੜੀ ਗੱਡੀ ਕੈਮਰੇ ਦੇ ਥੱਲੋਂ ਨਿਕਲੂਗੀ ਉਹ ਆਟੋਮੈਟਿਕ ਉਹਨੇ ਸਕੈਨ ਚੱਕਣਾ ਤੇ ਉਹ ਫਿਰ ਤਾਂ ਕਰਕੇ ਨਿਕਲਦੀ ਹੈ।
ਬਹੁਤ ਰਸ਼ ਪੈ ਜਾਂਦਾ ਕਈ ਪਲਾਜ਼ੇ ਤੇ ਲਗਾਂ ਉਹ ਆਪਣੇ ਸਕੈਨਰ।
ਹਾਂਜੀ। ਬਿਲਕੁਲ। ਬਿਲਕੁਲ ਸਰ, ਉਸ ਟਾਈਮ ਆਪਾਂ ਜਾਂ ਅਗਰ ਟ੍ਰੈਫਿਕ ਜ਼ਿਆਦਾ ਹੁੰਦੀ ਆ, ਆਪਾਂ ਉਸ ਟਾਈਮ ਲਾਈਨ ਆਪਾਂ ਇੱਕ ਫ੍ਰੀ ਕਰ ਦਿੰਦੇ ਆ ਟ੍ਰੈਫਿਕ ਘਟਾਉਣ ਲਈ ਤੇ ਉਹ ਜਦੋਂ ਐਂਬੂਲੈਂਸ ਵੀ ਆ ਜਾਂਦੀ ਆ, ਉਦੋਂ ਵੀ ਆਪਾਂ ਜਿਹੜੀ ਉਹ ਲਾਈਨ ਹੁੰਦੀ ਆ ਉਹ ਪੂਰੀ ਫ੍ਰੀ ਕਰ ਦਿੰਦੇ ਆ, ਚਾਹੇ VIP ਨਿਕਲਣ ਜਾਂ ਕੋਈ ਐਂਬੂਲੈਂਸ ਜਾਂ ਕੋਈ ਹੋਰ ਇੱਦਾਂ ਦਾ ਕੋਈ ਹੁੰਦਾ ਤੇ ਉਦੋਂ ਆਪਾਂ ਉਹ ਚੀਜ਼ ਕਰ ਲੈਂਦੇ ਆ।
ਇਹ ਦੋਨੋਂ ਰਸਤੇ ਹੁਣ VIP ਸਾਫ਼ ਹੋ
ਹਾਂਜੀ ਸਰ, ਇੱਕ ਜਿਹੜਾ ਉਹ ਅੰਡਰ ਕੰਸਟਰਕਸ਼ਨ ਹੈ ਤੇ ਉਹ ਜਦੋਂ ਕੰਪਲੀਟ ਹੁੰਦਾ ਆਪਾਂ ਉਹ ਵੀ ਖੋਲ੍ਹ ਦਾਂਗੇ ਤੇ ਜਿਹੜਾ ਦੂਜਾ ਆਪਾਂ ਉਹ ਅੱਜ ਖੋਲ੍ਹਤਾ ਕਿ ਔਰ ਇੱਕ ਮੇਰੀ ਬੇਨਤੀ ਹੈ ਲੋਕਲ ਸਾਰੇ ਜਿੰਨੇ ਵੀ ਮੇਰੇ ਭਰਾ ਨੇ, ਉਹ ਜਦੋਂ ਵੀ ਟੋਲ ਤੋਂ ਨਿਕਲਣ ਤੇ ਉਹ ਵੀ ਪਿਆਰ ਨਾਲ ਵਰਤਾਓ ਕਰਨ ਤੇ ਸਾਡੇ ਵੱਲੋਂ ਵੀ ਪੂਰਾ ਆਪਣਾ ਜੋ ਹੈ ਕੰਮ ਕੀਤਾ ਜਾਊਗਾ ਕੋਆਪਰੇਟ। ਤੇ ਉਸ ਤੋਂ ਬਾਅਦ ਜਿਹੜਾ ਆਪਣੇ ਲੋਕਲ ਅਗਰ ਪਹਿਲੀ ਗੱਲ ਤਾਂ ਇਹ ਰਿਕੁਐਸਟ ਹੈ ਕਿ ਲੋਕਲ ਲਈ 350 ਰੁਪਏ ਦਾ ਪਾਸ ਹੈ, ਅਗਰ ਤਾਂ ਉਹ ਲੈ ਲੈਣ ਤੇ ਉਹਨਾਂ ਨੂੰ ਵਧੀਆ 10-12 ਰੁਪਏ ਰੋਜ਼ 'ਚ ਸਾਨੂੰ ਕੋਈ ਚੀਜ਼ ਨਹੀਂ ਹੈ। ਆਪਾਂ VIP lane 'ਚੋਂ ਜੀ।
ਕਿੱਥੋਂ ਤੀਕਰ
ਇਹ 20 ਕਿਲੋਮੀਟਰ ਦੇ ਅੰਦਰ ਜਿਹੜਾ ਨੈਸ਼ਨਲ ਹਾਈਵੇ ਹਾਂਜੀ, 1 ਕਿਲੋਮੀਟਰ ਤੋਂ 20 ਕਿਲੋਮੀਟਰ ਦੇ ਅੰਦਰ ਜਿਹੜੇ ਜਿੰਨੇ ਵੀ ਆਉਂਦੇ ਆ, ਉਹਨਾਂ ਲਈ National Highway Authority of India ਜਿਹੜੀ ਹੈ, ਉਹ ਇਹ ਆਪਣਾ ਦਿੰਦੀ ਹੈ ਕਿ ਉਹਨਾਂ ਲਈ ਸਪੈਸ਼ਲੀ ਲੋਕਲਾਂ ਨੂੰ ਹੀ ਇਹ ਚੀਜ਼ ਮਿਲਦੀ ਹੈ ਕਿ 350 ਰੁਪਏ ਦਾ ਪਾਸ ਬਣਵਾਓ ਤੇ ਤੁਸੀਂ ਆਪਣਾ VIP lane 'ਚੋਂ ਪਾਸ ਦਿਖਾਓ, ਆਪਣਾ ਨਿਕਲੀ ਜਾਓ।
4-5 ਕਿਲੋਮੀਟਰ ਦੇ ਵਿੱਚ ਪਿੰਡ।
ਉਹਦੇ ਕਰਕੇ ਸਾਡੀ ਟ੍ਰੈਫਿਕ ਵੀ ਨਹੀਂ ਲੱਗਣੀ ਤੇ ਸਾਨੂੰ ਅੱਗੇ ਕਿਸੇ ਨਾਲ ਬਹਿਸਬਾਜ਼ੀ ਵੀ ਨਹੀਂ ਕਰਨੀ ਪੈਣੀ ਤੇ ਆਪਣਾ ਜਦੋਂ ਮਰਜ਼ੀ, ਔਰ ਉਹ ਅਨਲਿਮਟਿਡ ਜਿਹੜਾ ਪੂਰੇ ਮੰਥ ਲਈ ਹੁੰਦਾ, ਪੂਰਾ ਮੰਥ ਆਪਾਂ ਉਹਦੇ ਲਈ ਫ੍ਰੀ ਚੱਲ ਸਕਦੇ ਹਾਂ। ਇੱਦਾਂ ਜਿਹੜਾ ਆਪਣਾ ਉਹ 2140 ਰੁਪਏ ਦਾ ਜਿਹੜਾ ਮੰਥਲੀ ਪਾਸ ਹੁੰਦਾ ਹੈ, ਬਟ ਲੋਕਲਾਂ ਲਈ ਸਰਕਾਰ ਨੇ ਆਫਰ ਰੱਖਿਆ ਹੋਇਆ 350 ਰੁਪਏ ਦਾ ਜੀ।